ਬਹੁਤ ਵਧੀਆ ਪੁੱਤਰਾ ਲੈ, ਕਿਆ ਬਾਤ ਹੈ ਯਾਰ। ਸਾਡਾ ਆਉਣ ਵਾਲਾ ਸਟਾਰ ਹੈ ਤੂੰ, ਵਧੀਆ ਤੇਰੀ ਪਰਸਨੈਲਿਟੀ ਵੀ ਤੇਰੀ। ਤੇਰਾ ਨਾਰੀਅਲ ਦੀ ਭੇਟ ਬਣ ਗਏ ਆ।
ਰੋਟੀਆਂ ਤੇ ਜਲੇਬੀਆਂ ਲੈ ਕੇ ਆ ਪਾ ਕੇ ਪਾਣਾ ਸ਼ੁਰੂ ਕਰ। ਆਹ ਦੇ ਉੱਤੇ ਰੱਖ, ਉਹਦੇ ਮੁੰਡਾ ਉੱਤੇ ਰੱਖ ਤੇ ਨਾਲੇ ਬਾਲਟੀਆਂ ਕੋਲੀਆਂ ਰੱਖੀਆਂ, ਕੋਲੀਆਂ ਪਾ ਲਈਓ ਤਾਂ ਬਾਲਟੀਆਂ ਬਾਹਰ।
ਥੋੜਾ ਪਾ ਜਾਓ
ਭਾਜੀ ਬੈਠੋ, ਭਾਜੀ ਉਹਨਾਂ ਨੂੰ ਵੀ ਛਕਣਾ ਲੰਗਰ ਪਾਣੀ।
ਤੁਸੀਂ ਜਲੰਧਰ ਤੋਂ ਕਿੱਥੋਂ?
ਲੰਗਰ ਛਕ ਲਿਆ ਭਾਜੀ।
ਭਾਜੀ ਹੁਣੀ
ਇਹ ਇੱਥੋਂ ਹੀ ਆਪਣੇ ਲਾਗੇ ਹੀ।
ਤਾਂ ਥੋੜਾ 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 ਥੋੜੀ
ਸਾਡੀ ਛੋਟੀ ਨਾ ਵਲੌਗਾਂ ਦੀ
ਆਪਣਾ ਟਾਂਡਾ।
ਟਾਂਡੇ ਤੋਂ।
ਇਹ ਟਾਂਡਾ ਏਰੀਆ ਤੋਂ, ਟਾਂਡਾ ਗੜ੍ਹਦੀ ਵਾਲਾ।
ਅੱਛਾ ਜੀ, ਹੈ ਨੀ ਗੜ੍ਹਦੀ ਆਲ ਤੋਂ ਤੁਸੀਂ ਹੈ।
ਗੜ੍ਹਦੀ ਵਾਲਾ। ਹਾਂਜੀ ਹਾਂਜੀ।
ਆਓ ਯਾਰ।
ਸਾਡੇ ਜ਼ਰੂਰੀ ਉਹਨੂੰ।
ਦੀ ਦੇਖ।
ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਸਾਡੇ ਬਹੁਤ ਹੀ ਪੰਜਾਬ ਦੀ ਬੁਲੰਦ ਆਵਾਜ਼ ਪ੍ਰੇਮ ਗਿੱਲ ਜੀ, ਜਿਹੜੇ ਕਿ ਪੰਜਾਬ ਦੀ ਬਹੁਤ ਮਾਣਮੱਤੀ ਆਵਾਜ਼ ਆ ਤੇ ਜਿਨ੍ਹਾਂ ਨੂੰ ਸਾਰੀ ਦੁਨੀਆ ਪਿਆਰ ਕਰਦੀ ਹੈ, ਕਿ ਜਿਨ੍ਹਾਂ ਵਾਸਤੇ ਕਿਸੇ ਸ਼ਾਇਰ ਨੇ ਲਿਖਿਆ ਹੈ ਕਿ ਸੁਰ ਤੇ ਸਾਜ਼ਾਂ ਨੂੰ ਫੜਿਆ ਹੈ ਜਿਸ ਨੇ ਛੱਡ ਕੇ ਤਖਤਾਂ ਤੇ ਤਾਜ ਨੂੰ, ਕਿ ਸੁਰ ਤੇ ਸਾਜ਼ਾਂ ਨੂੰ ਫੜਿਆ ਹੈ ਜਿਸ ਨੇ ਛੱਡ ਕੇ ਤਖਤਾਂ ਤੇ ਤਾਜ ਨੂੰ, ਸੋ ਮਾਂ ਸਰਸਵਤੀ ਨੇ ਆਪਣੇ ਹੱਥੀਂ ਨਵਾਜ਼ਿਆ ਹੈ ਇਸ ਦੀ ਆਵਾਜ਼ ਨੂੰ। ਸੋ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਸਾਡੇ ਪ੍ਰੇਮ ਗਿੱਲ ਭਾ ਦੇ ਵੀ, ਜਿਹੜਾ ਕਿ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਆਏ ਨੇ।
ਜੈਕਾਰਾ ਤੇ ਬੁਲਾਓ, ਕੁੜੀ ਨੇ ਕਿੰਨਾ ਕੁ ਸੋਹਣਾ ਬੋਲਿਆ। ਬੋਲ ਸੱਚੇ ਦਰਬਾਰ ਕੀ।
ਕਿਹੜੇ ਸਈਆਂ ਦਾ?
ਤਾੜੀਆਂ ਲਾਓ ਵਿਚਾਰੀ ਦਾ, ਤੁਸੀਂ ਮਾਨ ਸਤਿਕਾਰ ਤੇ ਕਰੋ। ਇੰਨਾ ਸੋਹਣਾ ਜੈਕਾਰਾ ਲਵਾਇਆ ਉਹਨੇ, ਇਹਦੇ ਵਾਸਤੇ ਤਾੜੀਆਂ ਲਾਓ ਜ਼ਰਾ ਖੁੱਲ ਕੇ, ਕਿਉਂਕਿ ਇਹਦਾ ਪੰਜਾਬ ਨਹੀਂ ਪੂਰਾ ਵਰਲਡ ਫੈਨ ਆ, ਹਨਾ? ਫੈਨ ਮੂੰਹ 'ਚ ਹੀ ਰਹਿ ਗਿਆ ਮੇਰੇ, ਫੈਨ ਆ। ਇਹਦੇ ਵਾਸਤੇ ਤਾੜੀਆਂ ਜ਼ਰਾ ਖੁੱਲ ਕੇ ਲਾਓ।
ਮੰਮਾ ਆ ਜਾਓ।
ਮੰਮਾ ਜੀ ਆ ਜਾਓ। ਲੋ ਜੀ, ਇਹਨਾਂ ਦੇ ਮੰਮਾ ਵਾਸਤੇ ਵੀ ਤਾੜੀਆਂ ਲਾ ਦਿਓ। ਡੈਡੀ ਜੀ, ਤੁਸੀਂ ਵੀ ਫੋਨ ਫੜਾ ਕੇ ਆ ਜਾਓ।
ਆਜੋ ਡੈਡੀ ਜੀ, ਆਜੋ ਆਜੋ, ਬੋਲੋ ਬੋਲੋ।
ਜੈ ਸਾਈਆਂ ਦੀ ਸਾਰਿਆਂ ਨੂੰ। ਅਹ ਹਰਮਨ ਜਰਮਨ ਦੀਦੀ ਉਹਨਾਂ ਨੂੰ ਅਸੀਂ ਮਿਲਿਆ, ਬਹੁਤ ਵਧੀਆ ਲੱਗਾ। ਅਹ ਇੰਨਾ ਸੋਹਣਾ ਗਾਉਂਦੇ ਆ ਨਾ, ਮੈਂ ਪਹਿਲੀ ਵਾਰੀ ਦੇਖਿਆ। ਬੜੀ ਸੋਹਣੀ ਆਵਾਜ਼ ਆ ਇਹਨਾਂ ਦੀ। ਵੀਡੀਓ ਦੇਖੀ ਦੀਆਂ ਸੀ ਤੇ ਹੁਣ ਅੱਜ ਰੀਅਲ ਚ ਸੁਣ ਲਿਆ। ਬਹੁਤ ਸੋਹਣਾ ਗਾਉਂਦੇ ਆ, ਬਹੁਤ ਸੋਹਣਾ।
ਅਸੀਂ ਵੀ ਤੁਹਾਡੀਆਂ ਵੀਡੀਓ ਦੇਖਦੇ ਸੀ, ਤੁਹਾਨੂੰ ਵੀ ਪਹਿਲੀ ਵਾਰੀ ਦੇਖਿਆ ਸੀ। ਸਾਡੇ ਨਾਲੋਂ ਜ਼ਿਆਦਾ ਸਾਡੀ ਮੰਮੀ ਫੈਨ ਆ। ਉਹ ਕਹਿੰਦੇ ਬੋਲਦੀ ਬਹੁਤ ਹੈ ਨਿੱਕੀ ਜਿਹੀ, ਗੱਲਾਂ ਬਹੁਤ ਕਰਦੀ। ਕੋਈ ਨਹੀਂ, ਤੁਹਾਡੇ ਨਾਲ ਗੱਲ ਵੀ ਕਰਾਉਣੀ। ਬਹਿ ਜਾਓ ਭਲੇ, ਅਸੀਂ ਜੇ ਜਾਵਾਂਗੇ ਉਦੋਂ ਜਾਇਓ, ਠੀਕ ਹੈ? ਇਹਨੂੰ ਬੈਠੀ ਰਹਿਣ ਦਿਓ।
ਨਾਲੇ ਚੱਲੋ ਕਰੇ।
ਮੇਰੇ ਤੋਂ ਸੈਂਡ ਕਰਾ ਲਿਓ।
ਬਸ ਉੱਥੇ ਯਾਰ।
ਆ ਗਏ ਆ?
ਕਿੱਦਾਂ?
ਚਲੋ ਵਧੀਆ ਹੋ ਗਿਆ।
ਕਿਵੇਂ ਹੋ? ਕਿੱਦਾਂ ਫੇ ਗਾਇਸ?
ਬਾ ਵਧੀਆ ਵਧੀਆ, ਸਤਿ ਸ਼੍ਰੀ ਅਕਾਲ।
ਕਿੱਦਾਂ ਫੇ ਗਾਇਸ?
ਭਾਜੀ ਕਿੱਦਾਂ? ਚਲੋ ਭਾਈ ਸਹਿਜ ਆ ਗਈ, ਸਹਿਜ ਸਹਿਜ ਇੱਧਰ ਆ ਜੀ। ਲੋ ਜੀ, ਆਪਾਂ ਹੁਣ ਚੱਲੇ ਆ, ਕਰਦੇ ਆ ਜਾ ਕੇ ਗੱਲਬਾਤ ਤੁਹਾਡੇ ਨਾਲ। ਮੈਂ ਪਾ ਲਿਆ ਵਾਈਟ ਕੁੜਤਾ ਪਜਾਮਾ ਤੇ ਪ੍ਰੀਤ ਨੇ ਪਾ ਲਿਆ, ਇਹਦਾ ਰੰਗ ਨਹੀਂ ਪਤਾ ਮੈਨੂੰ, ਤੇ ਇੱਧਰ ਅਮਨ ਸਾਡੀ ਨੇ ਪਾ ਲਿਆ ਬਲੈਕ, ਮੰਮੀ ਨੇ ਗਿਆ ਰੈਡੀ। ਦੇਖਦੇ ਆ ਖੇਡਣ ਦੇ ਆ।
ਮਨਵੀਰ, ਆਜੋ ਚੱਲੀਏ।
ਜਿੰਦੇ ਲਾ ਲਾ ਪ੍ਰੀਤ ਚੰਗੀ ਤਰ੍ਹਾਂ। ਓਕੇ ਆ ਨਾ? ਚਲੋ ਫੇਰ ਚੱਲੀਏ ਜੀ। ਲੋ ਜੀ, ਆਪਾਂ ਪਹੁੰਚ ਗਏ ਆ ਤੇ ਜਗ੍ਹਾ ਤੇ, ਸਾਹਮਣੇ ਜਗ੍ਹਾ ਆ। ਮੰਮੀ ਤੇ ਇੱਧਰ ਪ੍ਰੀਤ, ਸਾਡੇ ਦੋ ਨਿਆਣੇ। ਚਲੀਏ ਹੁਣ ਫੇ? ਚਲੋ ਫੇ, ਉਹ ਸਾਹਮਣੇ ਭਾਜੀ ਖੜੇ ਆ। ਚਲੋ ਫੇ ਆਜੋ
ਜੀ ਹੈ, ਉਹਨਾਂ ਦੇ ਚਰਨਾਂ 'ਚ ਕੋਟੀ ਕੋਟੀ ਨਮਨ, ਕੋਟੀ ਕੋਟੀ ਪ੍ਰਣਾਮ।
ਆਜੋ।
ਕਿ ਦਾਸ ਨਾ ਦੇਣੀ ਜਾਣਦਾ, ਕੁਝ ਰੂਹ ਤੇ ਕੁਝ ਫਾਸਲੇ।
ਚਲੋ ਉੱਠੋ ਬਈ।
ਹਲੇ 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 ਹਲੇ। ਜੈਕਾਰਾ ਜੀ ਅਮਨ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ
ਜੈ।
ਜੈਕਾਰਾ। ਹੋ ਗਿਆ।
ਲੋ ਜੀ, ਬਾਹਰ ਲੱਗੇ ਹੋਏ ਹਰਮਨ ਜਰਮਨ ਤੇ ਆਪਾਂ ਇੱਧਰ ਚਾਹ ਚੁ ਪੀ ਕੇ ਤੇ ਫੇਰ ਉੱਧਰ ਨੂੰ ਜਾਈਏ। ਪ੍ਰੀਤ ਆ ਲੈ ਚਾਹ ਪੀ ਲਾ।
ਸਾਨੂੰ ਜਦੋਂ ਫੋਨ ਆਇਆ ਤੇ ਸਾਨੂੰ ਦਾਦਾ ਜੀ ਨੇ ਸੁਣਨਾ ਹੈ
ਤੇ ਮੰਮੀ ਲੱਗੀ ਚਾਹ ਪੀਣ।
ਤੇ ਅਸੀਂ ਦਾਦਾ ਜੀ ਨੂੰ ਕੁਝ ਸੁਣਾਉਣਾ ਹੈ। ਜਦੋਂ ਅਸੀਂ ਮਾਮਾ ਕਹਿੰਦੇ ਫਿਰ ਖਿੱਝ ਜਾਂਦਾ, ਫਿਰ ਮਗਰ ਪਏ ਰਹਿੰਦੇ ਸਾਡੇ। ਤਾਂ ਕਰਕੇ ਅੱਜ ਖੁਸ਼ ਨੇ, ਅੱਜ ਅਸੀਂ ਇਹਨਾਂ ਨੂੰ ਚਾਚਾ ਕਿਹਾ। ਤਾੜੀਆਂ ਲਾਓ ਇਹਨਾਂ ਵਾਸਤੇ। ਹੀਰ ਤੇ ਉਹ ਜੀਵੇ ਦਾ ਤਾਂ ਪੀਰ ਸੋਹਣਾ, ਜੀਵੇ ਜੀਵੇ ਸੋਹਣਾ ਜੀਵੇ ਜੀਵੇ। ਤਾੜੀ ਤੂੜੀ ਲਾਉਣ ਦਾ ਰਿਵਾਜ ਹੈਗਾ ਇੱਧਰ? ਤਾੜੀ ਲਾ ਕੇ ਫਿਰ ਜਰਾ। ਲੋਕਾਂ ਨੂੰ ਦੇ ਸਾਡੀ ਛੋਟੀ ਜਿਹੀ ਭੈਣ ਸਹਿਜ ਪਹੁੰਚੀ ਆ, ਨਾਲ ਸਹਿਜ ਦੇ ਮੰਮੀ ਪਾਪਾ। ਤਾੜੀਆਂ ਲਾ ਦਿਓ ਜਰਾ ਇਹਦੇ ਵਾਸਤੇ ਵੀ, ਇਹ ਬਹੁਤ ਫੇਮਸ ਆ। ਆ ਜਾ, ਸਟੇਜ ਤੇ ਹੀ ਆ ਜਾ।
ਚੱਲ ਜਾ ਜਾ ਚੱਲ ਜਾ ਚੱਲ ਜਾ।
ਸਨੀ, ਤਾੜੀਆਂ ਲਾਓ ਇਹ ਕੁੜੀ ਵਾਸਤੇ, ਇਹਦੀਆਂ ਰੀਲਾਂ ਵਾਹ ਵਾਇਰਲ ਨੇ। ਬਹਿ ਜਾ ਇੱਥੇ, ਬਹਿ ਜਾ। ਜਦੋਂ ਕੋਈ ਬੱਚਾ ਕੰਮ ਕਰਦਾ, ਉਹਦੇ ਵਾਸਤੇ ਤਾੜੀਆਂ ਖੁੱਲ੍ਹ ਕੇ ਲਾਉਣੀਆਂ ਚਾਹੀਦੀਆਂ, ਬੱਚੇ ਨੂੰ ਹੌਸਲਾ ਮਿਲਦਾ ਵੀ ਅਸੀਂ ਹੋਰ ਵੀ ਵਧੀਆ ਕਰੀਏ। ਕਿਉਂ ਬਾਬਾ ਜੀ, ਤਾੜੀਆਂ ਲਾਣੀਆਂ ਬਣਦੀਆਂ ਨਾ, ਤੇ ਤੁਸੀਂ ਤੇ ਲਾਈਆਂ ਨਹੀਂ ਇਹਦੇ ਵਾਸਤੇ, ਲਾ ਦਿਓ ਫਿਰ।
ਕੌਣ ਬੋਲਦਾ ਹੈ?
ਦੁਨੀਆ ਦੀ ਠੁਕਰਾਈ ਲਜਪਾਲ ਸੋਹਣਿਆ, ਮੇਰੀ ਕਰ ਮਨਜ਼ੂਰੀ ਲਜਪਾਲ ਸੋਹਣਿਆ, ਮੇਰੀ ਕਰ ਮਨਜ਼ੂਰੀ ਲਜਪਾਲ ਸੋਹਣਿਆ, ਕਰ ਮਨਜ਼ੂਰੀ ਲਜਪਾਲ ਸੋਹਣਿਆ, ਤੇਰਾ ਸਿਹਰਾ ਮੈਂ ਲਿਆਵਾਂ ਸਖੀ ਲਾਲ ਸੋਹਣਿਆ, ਤੇਰਾ ਮੈਂ ਲਿਆਵਾਂ ਸਖੀ ਲਾਲ ਸੋਹਣਿਆ, ਮੇਰੀ ਕਰ ਮਨਜ਼ੂਰੀ, ਮੇਰੀ ਕਰ ਮਨਜ਼ੂਰੀ ਲਜਪਾਲ ਸੋਹਣਿਆ। ਲਾਲਾ ਦੀ ਕੋਈ ਥੋੜ ਨੀ ਤੈਨੂੰ, ਬਸ ਇੱਕ ਲਾਲ ਦੀ ਲੋੜ ਆ ਤੈਨੂੰ, ਦੇਵੇ ਬਚੜਾ ਜੇ ਮੈਨੂੰ, ਬਚੜਾ ਜੇ ਮੈਨੂੰ, ਦੇਵੇ ਬਚੜਾ ਜੇ ਮੈਨੂੰ, ਬਚੜਾ ਜੇ ਮੈਨੂੰ, ਆਉਂਦਾ ਸਾਲ ਸੋਹਣਿਆ ਸਜਦਾ ਏ। ਤੇ ਭਾਵੇਂ ਲਾਲ ਹੋਵੇ ਕੜ ਕੜ ਕੇ। ਸ਼ਾਹ ਮਰਦਾਨ ਅਲੀ, ਸ਼ੇਰ ਯਜ਼ਦਾਨ ਅਲੀ, ਉਹਦਾ ਜਿੱਥੇ ਜਿੱਥੇ ਪੈਰ, ਜਿਹੜਾ ਆਖਿਆ ਨੀ ਉਹਦੀ ਖੈਰ ਖੈਰ ਖੈਰ, ਆਖਿਆ ਅਲੀ ਉਹਦੀ ਖੈਰ ਖੈਰ ਖੈਰ, ਜਿਹੜਾ ਆਖਿਆ ਅਲੀ ਉਹਦੀ ਖੈਰ ਖੈਰ ਖੈਰ, ਆਖਿਆ ਅਲੀ ਉਹਦੀ ਖੈਰ ਖੈਰ ਖੈਰ। ਉਹਨੂੰ ਰੱਬ ਦੀਆਂ ਰੱਖਾਂ, ਉਹਨੂੰ ਰੱਬ ਦੀਆਂ ਰੱਖਾਂ, ਉਹਦਾ ਜਿੱਥੇ ਜਿੱਥੇ ਪੈਰ, ਉਹਦਾ ਜਿੱਥੇ ਜਿੱਥੇ। ਜਿਹੜਾ ਆਖਿਆ ਨੀ ਉਹਦੀ ਖੈਰ ਖੈਰ ਖੈਰ, ਆਖਿਆ ਅਲੀ ਉਹਦੀ ਖੈਰ ਖੈਰ ਖੈਰ, ਜਿਹੜਾ ਆਖਿਆ ਨੀ ਉਹਦੀ ਖੈਰ ਖੈਰ ਖੈਰ, ਨੀ ਉਹਦੀ ਖੈਰ ਖੈਰ ਖੈਰ, ਉਹਦੀ ਖੈਰ ਖੈਰ। ਜਿਹਦਾ ਅਲੀ ਨਾਲ ਵੈਰ, ਜਿਹੜਾ ਆਖਿਆ ਨੀ ਉਹਦੀ ਖੈਰ ਖੈਰ ਖੈਰ, ਆਖਿਆ ਅਲੀ ਉਹਦੀ ਖੈਰ ਖੈਰ ਖੈਰ, ਜਿਹੜਾ ਆਖਿਆ ਨੀ ਉਹਦੀ ਅਲੀ ਨਾਲ ਵਸਦਾ। ਦਾਦਾ ਜੀ, ਕੈਮਰੇ ਵਾਲੇ ਵੀਰ ਜੀ, ਥੋੜਾ ਜਿਹਾ ਇੱਧਰ ਹੋ ਜਾਓ। ਬਾਬਾ ਕਾਲਾ ਸ਼ਾਹ ਜੀ ਮੁੱਖ ਸੇਵਾਦਾਰ ਦਰਬਾਰ ਦੇ, ਤਾੜੀਆਂ ਲਾਓ ਜ਼ਰਾ ਇਹਨਾਂ ਵਾਸਤੇ। ਤੁਸੀਂ ਵੀ ਥੋੜੀ ਦੇਰ ਹੁਣ ਬਹਿ ਜਾਓ।
ਅਲੀ ਨਾਲ ਵਸਦਾ, ਅਲੀ ਨਾਲ ਵਸਦਾ, ਨਰ ਮਾਰੋ ਅਲੀ ਦਾ। ਜੇ ਦੁੱਖਾਂ ਕੋਲੋਂ ਬਚਣਾ, ਜੇ ਦੁੱਖਾਂ ਕੋਲੋਂ ਬਚਣਾ, ਰੱਬ ਵੱਲ ਤੱਕਣਾ ਤੇ ਅਲੀ ਵੱਲ ਨਾ। ਅਲੀ ਦੇ ਮਲੰਗੋ, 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 ਅਲੀ ਦੇ ਮਲੰਗੋ। ਯਾ ਮੁਸਤਫਾ ਨੂਰ ਖੁਦਾ, ਯਾ ਮੁਸਤਫਾ ਨੂਰ ਖੁਦਾ, ਸਾਨੀ ਤੇਰਾ ਕੋਈ ਨਹੀਂ, ਯਾ ਮੁਸਤਫਾ ਨੂਰ ਖੁਦਾ, ਸਾਨੀ ਤੇਰਾ ਕੋਈ ਨਹੀਂ, ਯਾ ਮੁਸਤਫਾ ਨੂਰ
ਖੁਦਾ ਤੇ ਸਾਨੀ ਤੇਰਾ ਕੋਈ ਨਹੀਂ।
ਮੁਸਤਫਾ ਨੂਰੇ ਖੁਦਾ, ਸਾਨੀ ਤੇਰਾ ਕੋਈ ਨਹੀਂ।
ਯਾ ਮੁਸਤਫਾ ਨੂਰ ਖੁਦਾ,
ਮੁਸਤਫਾ ਨੂਰੇ ਖੁਦਾ,
ਯਾ ਮੁਸਤਫਾ ਨੂਰ ਖੁਦਾ,
ਮੁਸਤਫਾ ਨੂਰੇ ਖੁਦਾ,
ਸਾਨੀ ਤੇਰਾ
ਕੋਈ ਨਹੀਂ। ਯਾ ਮੁਸਤਫਾ ਨੂਰੇ ਖੁਦਾ, ਸਾਨੀ ਤੇਰਾ ਕੋਈ ਨਹੀਂ।
ਹਮ ਬੇਕਸੋਂ ਕਾ ਆਸਰਾ, ਹਮ ਬੇਕਸੋਂ ਕਾ ਆਸਰਾ, ਕਿ ਤੇਰੇ ਸਿਵਾ ਕੋਈ ਨਹੀਂ। ਯਾ ਮੁਸਤਫਾ ਨੂਰੇ ਖੁਦਾ,
ਸਾਨੀ ਤੇਰਾ ਕੋਈ ਨਹੀਂ।
ਯਾ ਮੁਸਤਫਾ ਨੂਰੇ ਖੁਦਾ,
ਸਾਨੀ ਤੇਰਾ ਕੋਈ ਨਹੀਂ।
ਯਾ ਮੁਸਤਫਾ ਨੂਰੇ ਖੁਦਾ।
ਲਗਾ ਦਿਆ ਕਰੋ, ਪੈਸੇ ਤੁਸੀਂ ਬਹੁਤ ਦਿੰਦੇ ਹੋ, ਬੜੇ ਤੁਸੀਂ ਭੰਡਾਰ ਸਾਡੇ ਭਰੇ ਹੋਏ ਨੇ। ਮਾਲਕ ਏਦਾਂ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਸੋ ਆਓ ਹਰਮਨ ਜਰਮਨ।
ਬੋਲ ਸੱਚੇ ਦਰਬਾਰ ਕੀ ਜੈਕਾਰਾ ਆਪਣੇ ਆਪਣੇ ਗੁਰੂ ਮਹਾਰਾਜ ਦਾ। ਬੋਲ
ਬੋਲ ਸਾਚੇ ਦਰਬਾਰ ਕੀ।
ਲੱਗੀਆਂ ਦੀ ਲੱਜ ਨਿਭਾਉਣੀ ਸਰਕਾਰ ਜਾਣਦੇ ਨੇ, ਕੰਡੇ ਤੇ ਬੇੜੀ ਲੈ ਕੇ ਵੀ ਬੋਲੋ, ਕੰਡੇ ਤੇ ਬੇੜੀ ਲਾਉਣੀ ਸਰਕਾਰ। ਮੇਰਾ ਵੱਲੀਆਂ ਤੇਰਾ ਦਾਤਾ ਮੇਰਾ ਵੱਲੀਆਂ, ਪੀਰ ਮੇਰਾ ਵੱਲੀਆਂ ਤੇਰਾ ਦਾਤਾ ਮੇਰਾ ਵੱਲੀਆਂ ਤੇਰਾ ਦਾਤਾ ਮੇਰਾ ਵੱਲੀਆਂ। ਯਾ ਗੌਸੇ ਆਜ਼ਮ ਸ਼ਾਹੇ ਜਿਲਾਨੀ, ਆਹਾ ਬੜੀ ਮੁਸ਼ਕਿਲ ਚ ਫਸੀ ਏ ਜਿੱਤ ਮੇਰੀ, ਜਾਨੀ ਜਾਨ ਮੁਸ਼ਕਲਾਂ ਦਾ ਹੱਲ ਕਰ ਦੇ। ਮੇਰੇ ਵੱਲ ਵੀ ਆ ਜਾ ਬਲ ਪਾ ਕੇ, ਮੇਰੀ ਸਿੱਧ ਤਕਦੀਰ ਤੇ ਵੱਲ ਕਰ ਦੇ। ਮੇਰੇ ਕੰਮ ਤਾਂ ਦਾਤਾ ਜੀ ਤੂੰ ਕਰਨੇ ਨੇ, ਭਾਵੇਂ ਅੱਜ ਕਰ ਦੇ ਭਾਵੇਂ ਕੱਲ੍ਹ ਕਰ। ਵੀਰ ਮੇਰਾ ਵੱਲੀਆਂ ਤੇਰਾ ਦਾਤਾ ਮੇਰਾ ਵੱਲੀਆਂ ਤੇਰਾ ਲੱਗੀਆਂ ਦੀ ਲੱਜ ਨਿਭਾਉਣੀ,
ਲੱਗੀਆਂ ਦੀ ਲੱਜ ਨਿਭਾਉਣੀ,
ਸਰਕਾਰ ਜਾਣਦੇ ਨੇ।
ਦੀ ਲੱਜ ਨਿਭਾਉਣੀ, ਸਰਕਾਰ ਜਾਣਦੇ ਨੇ।
ਕੰਡੇ ਤੇ ਬੇੜੀ ਲਾਉਣੀ,
ਕੰਡੇ ਤੇ ਬੇੜੀ ਲਾਉਣੀ, ਸਰਕਾਰ ਜਾਣਦੇ ਨੇ।
ਲੱਗੀਆਂ ਦੀ ਲੱਜ ਨਿਭਾਉਣੀ,
ਸਰਕਾਰ ਜਾਣਦੇ ਨੇ।
ਲੱਗੀਆਂ ਦੀ ਲੱਜ ਨਿਭਾਉਣੀ,
ਸਰਕਾਰ ਜਾਣਦੇ ਨੇ। ਗੌਸ ਦੇ ਮੰਨਣ ਵਾਲਿਆਂ ਦੀ
ਬੇੜੀ ਕਦੇ ਨਾੜੀ ਦਾ,
ਮੰਨਣ ਵਾਲਿਆਂ ਦੀ ਬੇੜੀ ਕਦੇ
ਪੀਰ ਨੂੰ ਮੰਨਣ ਵਾਲਿਆਂ ਦੀ
ਬੇੜੀ ਕਦੇ ਡਾਣੀ,
ਦਾਤਾ ਨੂੰ ਮੰਨਣ ਵਾਲਿਆਂ ਦੀ
ਬੇੜੀ ਕਦੇ ਡਾਣੀ।
ਫੜ ਲੈ ਪੀਰ ਵਾਲਾ ਪੱਲਾ, ਹੋ ਜਾ ਫੋਟੀਆਂ ਖਰੀ।
ਫੜ ਲੈ ਸਾਈਂ ਵਾਲਾ ਪੱਲਾ, ਹੋ ਜਾ ਫੋਟੀਆਂ ਖਰੀ।
ਫੜ ਲੈ ਪੀਰ ਵਾਲਾ ਪੱਲਾ, ਹੋ ਜਾ ਫੋਟੀਆਂ ਖਰੀ।
ਫੜ ਲੈ ਸਾਈਂ ਵਾਲਾ ਪੱਲਾ, ਹੋ ਜਾ ਫੋਟੀਆਂ।
ਗੌਸ ਨੂੰ ਪੀਰ ਨੂੰ ਗੌਸ ਨੂੰ ਮੰਨਣ ਵਾਲਿਆਂ ਦੀ ਬੇੜੀ ਕਦੇ ਡਾਣੀ।
ਮੰਨਣ ਵਾਲਿਆਂ ਦੀ ਬੇੜੀ ਕਦੇ ਡਾਣੀ।
ਦਾਤਾ ਨੂੰ ਮੰਨਣ ਵਾਲਿਆਂ ਦੀ
ਬੇੜੀ ਕਦੇ ਡਾਣੀ।
ਪੀਰ ਨੂੰ ਮੰਨਣ ਵਾਲਿਆਂ ਦੀ
ਬੇੜੀ ਕਦੇ ਡਾਣੀ।
ਜੋ ਹਵਾ ਹੋਕੇ ਭਰਨਾ,
ਹਵਾ ਹੋ ਕੇ ਭਰਨਾ,
ਦੋਜ਼ਖ ਤੋਂ ਕਾਹਨੂੰ ਡਰਨਾ।
ਤੋਂ ਕਾਹਨੂੰ ਡਰਨਾ।
ਜੋ ਹਵਾ ਹੋ ਕੇ ਭਰਨਾ,
ਹੋ ਕੇ ਭਰਨਾ,
ਦੋਜ਼ਖ ਨੂੰ ਮੋੜ ਲਿਆਂਦਾ ਈ। ਸਾਡੇ ਚੰਮਦੀਆਂ ਜੁੱਤੀਆਂ ਕਰੇ ਕੋਈ, ਤੇ ਜਿਹੜਾ ਜਿਉਂਦਾ ਰੋਗ ਗਵਾਂਵਦਾ ਈ। ਭਲਾ ਦੱਸ ਖਾਂ ਚਿੜੀਆਂ ਵੇ ਛੁੰਝੀਆਂ ਨੂੰ, ਹਾਏ। ਕਦੋਂ ਰੱਬ ਸੱਚਾ ਕਹੇ ਆਮਦਾਗੀ। ਇੱਕ ਬਾਜ ਤੋਂ ਕਾਨੇ ਕੂੰਜ ਖੋਈ, ਵੇਖਾਂ ਚੁੱਪ ਹੈ ਕਿ ਕੋਈ ਲਾਮਦਾਈ। ਦੁੱਖਾਂ ਵਾਲਿਆਂ ਨੂੰ ਗੱਲਾਂ ਸੁੱਖ ਦੀਆਂ, ਹਾਏ। ਕਿਸੇ ਜੋੜ ਜਹਾਨ ਸੁਣਾ ਦਈ। ਇੱਕ ਘਰ ਰੱਬ ਦਾ ਤੇ ਦੂਜਾ ਘਰ, ਦੂਜਾ ਘਰ ਰੱਬ ਦਾ ਨਹੀਂ, ਦੂਜਾ ਘਰ ਯਾਰ ਦਾ।
ਇੱਧਰ ਦੂਜਾ ਗਾਣਾ ਰੈਂਪਟ ਵਾਲਾ, ਛੋਟੀ ਬੱਲੇ ਵਾਲਾ।
ਕਿਹੜੇ ਘਰ ਜਾਵਾਂ ਇਹੋ ਖੜਾ ਮੈਂ ਵਿਚਾਰਦਾ, ਇੱਕ ਕਰ ਰੱਬ ਦਾ ਤੇ ਦੂਜਾ ਕਰ ਯਾਰ ਦਾ। ਯਾਰ ਵੱਲ ਜਾਵਾਂ ਤੇ ਉਹ ਸਿੱਧਾ ਮੂੰਹ ਬੁਲਾਉਂਦਾ ਨੀ, ਰੱਬ ਵੱਲ ਜਾਵਾਂ ਤੇ ਉਹ ਸਾਹਮਣੇ ਵੀ ਆਉਂਦਾ ਨਹੀਂ। ਦੋਵਾਂ ਵਿੱਚੋਂ ਕੋਈ ਮੈਨੂੰ ਦੋ ਬਤਾ ਦਾ, ਕਿਹੜੇ ਘਰ ਜਾਵਾਂ ਇਹੋ ਖੜਾ ਮੈਂ ਵਿਚਾਰਦਾ, ਕਿਹੜੇ ਘਰ ਜਾਵਾਂ ਇਹੋ ਖੜਾ ਮੈਂ ਵਿਚਾਰਦਾ, ਕਿਹੜੇ ਘਰ ਜਾਵਾਂ ਇਹੋ ਖੜਾ ਮੈਂ ਵਿਚਾਰਦਾ। ਇੱਕ ਕਰ ਰੱਬ ਦਾ ਤੇ ਦੂਜਾ ਕਰ ਯਾਰ ਦਾ, ਇੱਕ ਕਰ ਰੱਬ ਦਾ ਤੇ ਦੂਜਾ ਕਰ ਯਾਰ ਦਾ।
ਕਿਆ ਬਾਤ ਹੈ ਜੀ, ਤਾਲੀ ਮਾਰ ਦਿਓ ਇੱਕ ਵਾਰੀ ਖੁੱਲ ਕੇ ਤੇ ਤੁਸੀਂ ਸਮਾਈਲ ਕਰ ਦਿਓ। ਮੈਨੂੰ ਪਤਾ ਤੁਸੀਂ ਤਾਲੀ ਤਾਂ ਮਾਰਨੀ ਨਹੀਂ ਹੈ, ਕਿਉਂਕਿ ਇਹਨਾਂ ਦੀ ਗਾਇਕੀ ਦਾ ਜੋ ਦੌਰ ਸ਼ੁਰੂ ਹੋਇਆ ਨਾ, ਐਡਾ ਕੁ ਬੱਚਾ ਸੀ ਇਹ। ਸਾਡੇ ਹੁਣ ਵੀ ਬੱਚੇ ਹੀ ਨਹੀਂ, ਐਡਾ ਕੁ ਬੱਚਾ ਸੀ। ਕੀ ਨਾਮ ਹੈ ਤੇਰਾ ਬੇਟੇ?
ਸਤਿ ਕੌਰ। ਸਤਿ ਕੌਰ।
ਸਾਹਿਬਪ੍ਰੀਤ ਕੌਰ। ਮੈਂ ਬਹੁਤ ਹੀ ਵੀਡੀਓ ਵੇਖਦਾ ਸਾਹਿਬ ਦੀਆਂ। ਤਾਲੀ ਮਾਰੋ। ਬੜੀ ਕਿਰਪਾ ਸਤਿਗੁਰੂ ਗਰੀਬ ਨਵਾਜ਼ ਦੀ ਇੱਥੇ। ਸੋ ਇਹਨਾਂ ਦੀ ਖਾਸੀਅਤ ਇਹ ਹਰਮਨ ਜਰਮਨੀ ਹੁਣ ਤੱਕ ਜਿੰਨਾ ਵੀ ਨਹੀਂ ਮੈਟਰ ਗਾਇਆ ਜਾਂ ਗਾਉਂਦੀਆਂ ਰਹੀਆਂ, ਚਾਹੇ ਪੰਜ ਸਾਲ ਦੀ ਉਮਰ ਸੀ, ਚਾਹੇ ਇਹ ਉਮਰ ਹੈ, ਬਿਨਾਂ ਕਾਪੀ ਤੋਂ। ਬੜੀ ਕਿਰਪਾ ਇਹਨਾਂ ਦੀ, ਮੈਮਰੀ ਬੜੀ ਤੇਜ਼ ਹੈ। ਤਾਲੀ ਮਾਰ ਦਿਓ। ਬਾ ਕਮਾਲ। ਇਹਦੇ ਨਾਲ ਹੀ ਤੁਹਾਤੋਂ ਇਜਾਜ਼ਤ। ਹਰਮਨ ਜਰਮਨ ਸੰਗੀਤ ਪਰਿਵਾਰ, ਜਿਉਂਦੇ ਰਹੇ ਤਾਂ ਮਿਲਾਂਗੇ ਲੱਖ ਵਾਰੀ, ਮਰ ਗਏ ਤਾਂ ਦਿਲੋਂ ਭੁਲਾਏ ਨਾ।
ਭੁਲਾਵੀਂ ਨਾ।
ਸ਼ੁਕਰੀਆ, ਬਹੁਤ ਮਿਹਰਬਾਨੀ।
ਠੀਕ ਆ।
ਕਿਉਂਕਿ ਖਾਸ ਜੋ ਹਰਮਨ ਜਰਮਨ ਲੁਧਿਆਣਾ ਵਾਲੇ, ਚੰਡੀਗੜ੍ਹ ਨਹੀਂ ਹੈ, ਆਊਟ ਆਫ ਕੰਟਰੀ ਕੁਛ ਨਹੀਂ ਹੈ।
ਲੁਧਿਆਣਾ।
ਆਊਟ ਆਫ ਕੰਟਰੀ ਬੜੀ ਵਾਰ ਜਾਏ ਨੇ, ਪਰ ਲੁਧਿਆਣੇ ਸ਼ਹਿਰ ਤੋਂ ਹਰਮਨ ਜਰਮਨ, ਇੱਕ ਵਾਰੀ ਤਾਲੀ ਮਾਰ ਦਿਓ ਜੀ। ਸ਼ੁਕਰੀਆ ਬਹੁਤ ਮਾਰੀ। ਇਹਦੇ ਨਾਲ ਹੀ ਇਜਾਜ਼ਤ। ਬਹੁਤ ਬਹੁਤ ਮੁਬਾਰਕਾਂ ਜੀ ਇਸ ਉਰਸ ਦੀਆਂ, ਇਸ ਮੇਲੇ ਦੀਆਂ। ਬਾ ਕਮਾਲ, ਸ਼ੁਕਰੀਆ।
ਪੈ ਗਿਆ ਵਾ ਅੱਖੀਂ ਲਾਲ ਸੋਹਣਿਆ, ਤੇਰਾ ਸਿਹਰਾ ਪੈ ਗਿਆ ਵਾ ਅੱਖੀਂ ਲਾਲ ਸੋਹਣਿਆ।
ਬਹੁਤ ਅੱਛੀ ਹਾਜ਼ਰੀ ਹੋਈ ਹੈ। ਸੋ ਲਓ ਜੀ, ਲੰਗਰ ਵੀ ਬਿਲਕੁਲ ਰੈਡੀ ਹੈ। ਸੋ ਸਾਰੀਆਂ ਹੀ ਸੰਗਤਾਂ ਨੇ ਲੰਗਰ ਵੀ ਛਕਣਾ ਹੈ ਬੜੇ ਪਿਆਰ ਨਾਲ, ਬੜੇ ਅਦਬ ਨਾਲ। ਸੋ ਇਸੇ ਤਰ੍ਹਾਂ ਹੀ ਕੱਲ ਨੂੰ ਵੀ।
ਮੈਨੂੰ ਗੁਰੂ ਦੀ ਫੋਟੋ ਸੈਂਡ ਕਰ ਦਈਓ।
ਮੈਂ ਭਾਈ ਤੁਹਾਡੇ ਨੰਬਰ ਤੇ ਕਰਦਾ।
ਆਹੋ।